ਤਲ ਗੁਰ ਸੇਵੀਐ, ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੋਂਡ ਮਹੱਲਾ ਚੌਥਾ। ਹਰ ਦਰਸ਼ਨ ਕੋ ਮੇਰਾ ਮਨ ਤਵਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਹਰ ਦਰਸ਼ਨ ਕੋ ਮੇਰਾ ਮਨ ਬਹੁ ਤਵਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲਗੋ ਹਰ ਤੀਰ। ਹਮਰੀ ਬੇਦਨ ਹਰ ਪ੍ਰਭ ਜਾਣੇ, ਮੇਰੇ ਮਨ ਅੰਤਰ ਕੀ ਪੀਰ। ਰਹਾਉ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੈ, ਸੋ ਭਾਈ ਸੋ ਮੇਰਾ ਵੀਰ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਜਨ ਨਾਨਕ ਕੀ ਹਰਿ ਆਸ ਪੁਜਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਜਨ ਨਾਨਕ ਕੀ ਹਰਿ ਆਸ ਪੁਜਾਵੋ, ਹਰ ਦਰਸ਼ਨ ਸ਼ਾਂਤ ਸਰੀਰ। ਛੱਕਾ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਗੌਂਡ ਰਾਗ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਹੁਕਮ ਬਖਸ਼ਿਸ਼ ਕਰਦੇ ਨੇ, ਆਓ ਸ਼ਰਵਣ ਕਰੀਏ। ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਹਰੀ ਪਰਮਾਤਮਾ, ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਨੂੰ ਮੇਰਾ ਮਨ ਇਸ ਤਰ੍ਹਾਂ ਤਪ ਰਿਹਾ ਹੈ, ਜਿਵੇਂ ਪਿਆਰਿਓ ਬਬੀਹਾ ਬਾਰਿਸ਼ਾਂ ਨਾ ਹੋਣ ਤੇ ਪਾਣੀ ਦੀ ਆਸ ਦੇ ਵਿੱਚ ਸਤਿਗੁਰੂ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ। ਹੁਣ ਅਰਦਾਸਾਂ ਬੇਨਤੀਆਂ ਇੰਨੀਆਂ ਕਰਦਾ ਹੈ, ਪਰ ਪਿਆਰਿਓ ਜਿਹੜੀ ਉਹ ਬੂੰਦ ਪਾਣੀ ਦੀ ਨੂੰ ਤਰਸਦਾ ਹੈ ਨਾ, ਜੇ ਉਹ ਬੂੰਦ ਪਾਣੀ ਦੀ ਉਹਨੂੰ ਪ੍ਰਾਪਤ ਹੋ ਜਾਵੇ ਤੇ ਉਹਦਾ ਪਾਰ ਉਤਾਰਾ ਹੋ ਜਾਂਦਾ ਹੈ। ਉਹਨੂੰ ਪਿਆਰਿਓ ਕਹਿੰਦੇ ਸੁਆਂਤੀ ਬੂੰਦ। ਜਦੋਂ ਬਾਰਿਸ਼ ਹੁੰਦੀ ਆ ਤੇ ਇਹ ਨਹੀਂ ਕਿ ਹਜ਼ਾਰਾਂ ਕਣੀਆਂ ਡਿੱਗਦੀਆਂ ਨੇ, ਕਿਤੇ ਕਣੀ ਡਿੱਗਦੀ ਹੋ। ਜੇ ਪਿਆਰਿਓ ਗਿੱਦੜ ਤੇ ਡਿੱਗ ਪਵੇ ਤੇ ਗਿੱਦੜ ਹਲਕਾ ਹੋ ਜਾਂਦਾ। ਜੇ ਉਹ ਬੂੰਦ ਕਿਤੇ ਉਸ ਬਬੀਹੇ ਨੂੰ ਮਿਲ ਜਾਏ, ਉਹਦਾ ਪਾਰ ਉਤਾਰਾ ਹੋ ਜਾਂਦਾ। ਜੇ ਮਨੁੱਖ ਤੇ ਡਿੱਗ ਪਏ ਤੇ ਮਨੁੱਖ ਤੇ ਵੀ ਕਿਰਪਾ ਹੋ ਜਾਂਦੀ ਹੈ। ਕਹਿਣ ਦਾ ਭਾਵ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਨੇ, ਇਹ ਹਰੀ ਪਰਮਾਤਮਾ ਜੀ, ਉਹ ਤੁਹਾਡੇ ਦਰਸ਼ਨਾਂ ਨੂੰ ਮੇਰਾ ਮਨ ਬੜਾ ਤਪਦਾ ਪਿਆ ਏ। ਤਪਦਾ ਕਿਵੇਂ ਆ? ਜਿਵੇਂ ਬਬੀਹਾ ਇੱਕ ਬੂੰਦ ਦੀ ਖਾਤਰ ਆਪ ਜੀ ਦੇ ਅੱਗੇ ਤਰਲੇ ਲੈਂਦਾ ਹੈ ਨਾ, ਇਸ ਤਰੀਕੇ ਦੇ ਨਾਲ ਮੈਂ ਵੀ ਆਪ ਜੀ ਦੇ ਦਰ ਤੇ ਤਰਲੇ ਲੈਂਦਾ ਹਾਂ। ਮੇਰੀ ਆਸ਼ਾ ਪੂਰੀ ਕਰੋ, ਮੈਨੂੰ ਦਰਸ਼ਨ ਬਖਸ਼ਿਸ਼ ਕਰੋ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ। ਐ ਮੇਰੇ ਮਨ, ਤੈਨੂੰ ਸਤਿਗੁਰੂ ਦੇ ਪ੍ਰੇਮ ਦੀ ਖਿੱਚ ਦਾ ਤੀਰ ਲੱਗੇ। ਹਮਰੀ ਬੇਦਨ ਹਰ ਪ੍ਰਭ ਜਾਣੇ, ਮੇਰੇ ਮਨ ਅੰਤਰ ਕੀ ਪੀਰ। ਹੋਰ ਕੋਈ ਨਹੀਂ ਜਾਣ ਸਕਦਾ ਪਰਮੇਸ਼ਰ ਤੋਂ ਬਗੈਰ ਕਿ ਮੇਰੇ ਅੰਦਰ ਦੀ ਬੇਬਲਤਾ ਕੀ ਹੈ, ਮੇਰੇ ਅੰਦਰ ਦੀ ਤ੍ਰਿਸ਼ਨਾ ਕੀ ਹੈ, ਮੇਰੀ ਪਰਮੇਸ਼ਰ ਅੱਗੇ ਅਰਦਾਸ ਬੇਨਤੀ ਕੀ ਹੈ, ਹੋਰ ਕੋਈ ਕੀ ਜਾਣੇ, ਇਹ ਵੇਦਨਾ ਮੇਰੀ ਜਿਹੜੀ ਆ, ਉਹ ਪਰਮਾਤਮਾ ਹੀ ਜਾਣਦਾ ਕਿ ਮੇਰੇ ਮਨ ਦੇ ਅੰਦਰ ਕਿਤਨੀ ਕੁ ਸਤਿਗੁਰੂ ਨੂੰ ਮਿਲਣ ਦੀ ਪੀੜ ਹੈ। ਇਹ ਆ ਪਿਆਰਿਓ ਖਿੱਚ। ਖਿੱਚ ਕਾਹਦੀ? ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦੀ, ਪਰਮਾਤਮਾ ਨੂੰ ਪਾਉਣ ਦੀ ਖਿੱਚ। ਰਹਾਉ। ਮੇਰੇ ਹਰ ਪ੍ਰੀਤਮ ਕੀ ਕੋਈ ਬਾਰ ਸੁਣਾਵੇ। ਹੁਣ ਜਿਹੜੇ ਬੰਨੇ ਬੰਦਾ ਜੁੜਿਆ ਹੁੰਦਾ ਪਿਆਰਿਓ, ਉਹ ਉਹੀ ਕਹਾਣੀਆਂ ਪਾਵੇਗਾ। ਜੇ ਕੋਈ ਖੇਤੀਬਾੜੀ ਦੇ ਕੰਮ ਵਿੱਚ ਜੁੜਿਆ ਹੈ, ਉਹ ਆਪਣੀਆਂ ਗੀਤ ਕਹਾਣੀਆਂ ਗਾਵੇਗਾ। ਜੇ ਕੋਈ ਕਾਰੋਬਾਰ ਨਾਲ ਜੁੜਿਆ ਪਿਆਰਿਓ, ਤੇ ਉਹ ਆਪਣੀਆਂ ਕਾਰੋਬਾਰ ਦੀਆਂ ਕਹਾਣੀਆਂ ਸੁਣਾਵੇਗਾ। ਜੇ ਕੋਈ ਵਪਾਰ ਨਾਲ ਜੁੜਿਆ ਹੈ, ਉਹ ਵਪਾਰੀ ਦੀਆਂ ਕਹਾਣੀਆਂ ਸੁਣਾਵੇਗਾ। ਜੇ ਪਿਆਰਿਓ ਕੋਈ ਮਜ਼ਦੂਰੀ ਕਰਦਾ ਹੈ, ਤੇ ਸਾਰੇ ਦਿਨ ਦੀਆਂ ਮਜ਼ਦੂਰੀ ਦੀਆਂ ਗੱਲਾਂ ਹੀ ਦੱਸੇਗਾ। ਤੇ ਜਿਹੜਾ ਪਿਆਰਿਓ ਪਰਮੇਸ਼ਰ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਹੈ, ਉਹ ਪਰਮੇਸ਼ਰ ਦੀਆਂ ਬਾਤਾਂ ਪਾਵੇਗਾ, ਉਹਨੂੰ ਹੋਰ ਕੋਈ ਗੱਲ ਚੰਗੀ ਲੱਗੇਗੀ ਨਹੀਂ। ਹੁਣ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਵੇਖੋ, ਮਨ ਦੇ ਵਿੱਚ ਬੇਬਲਤਾ ਕਿਤਨੀ ਹੈ। ਕਹਿੰਦਾ, ਮੇਰੇ ਹਰ ਪ੍ਰੀਤਮ ਕੀ ਕੋਈ ਬਾਰ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਜਿਹੜਾ ਮੈਨੂੰ ਮੇਰੇ ਪ੍ਰਮਾਤਮਾ ਦੀ ਗੱਲ ਸੁਣਾਵੇਗਾ ਨਾ, ਉਹੀ ਮੇਰਾ ਮਿੱਤਰ ਆ ਤੇ ਉਹੀ ਮੇਰਾ ਭਰਾ ਆ। ਮੈਂ ਉਹਦੀ ਗੱਲ ਸੁਣਾਂਗਾ, ਹੋਰ ਮੈਨੂੰ ਕਿਸੇ ਦੀ ਗੱਲ ਚੰਗੀ ਨਹੀਂ ਲੱਗਦੀ। ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ ਕੋਈ, ਪਰ ਗੁਰੂ ਰਾਮਦਾਸ ਜੀ ਆਂਹਦੇ, ਪ੍ਰਮਾਤਮਾ ਦੀ ਗੱਲ ਤੋਂ ਬਗੈਰ ਮੇਰੇ ਮਨ ਦੇ ਵਿੱਚ ਹੋਰ ਕੋਈ ਗੱਲ ਨਹੀਂ। ਇਸੇ ਕਰਕੇ ਹੀ ਗੁਰਬਾਣੀ ਦੇ ਵਿੱਚ ਪਿਆਰਿਓ ਦਰਜ ਹੈ ਕਿ 24 ਘੰਟੇ ਦਾ ਸਿਮਰਨ, ਸਵਾਸ ਸਵਾਸ ਦਾ ਸਿਮਰਨ। ਤੇ ਸਵਾਸ ਸਵਾਸ ਪਿਆਰਿਓ ਜਪਣਾ ਕੋਈ ਔਖਾ ਵੀ ਨਹੀਂ ਜੇ ਤੇ ਸੌਖਾ ਵੀ ਨਹੀਂ ਜੇ। ਸੌਖਾ ਕਿਉਂ ਨਹੀਂ? ਕਿਉਂਕਿ ਗੁਰੂ ਰਾਮਦਾਸ ਜੀ ਵਰਗਾ ਸਾਡਾ ਜਿਗਰਾ ਨਹੀਂ ਬਣਨਾ, ਗੁਰੂ ਰਾਮਦਾਸ ਜੀ ਵਰਗਾ ਸਾਡਾ ਮਨ ਨਹੀਂ ਬਣਨਾ ਕਿ ਅਸੀਂ ਇੱਕੋ ਹੀ ਰੱਟ ਲਾਈਏ ਕਿ ਸਾਨੂੰ ਪਰਮਾਤਮਾ ਹੀ ਮਿਲੇ, ਸਾਡੇ ਰੁਝੇਵੇਂ ਬੜੇ ਨੇ। ਤੇ ਪਿਆਰਿਓ, ਪਰਮਾਤਮਾ ਤੇ ਫਿਰ ਇਸੇ ਤਰ੍ਹਾਂ ਹੀ ਮਿਲੇਗਾ ਨਾ, 24 ਘੰਟੇ ਦਾ ਸਿਮਰਨ ਇਵੇਂ ਹੋਵੇਗਾ ਜੇ ਅਸੀਂ ਹਾਥ ਪਾਉ ਸਭ ਕਾਮ ਸਾਜ, ਚੀਤ ਨਿਰੰਜਨ ਨਾਲ, ਜੇ ਅਸੀਂ ਆਪਣਾ ਚਿੱਤ ਪਰਮਾਤਮਾ ਦੇ ਨਾਲ ਜੋੜ ਲਵਾਂਗੇ।
ਇਸ ਤਰੀਕੇ ਦੇ ਨਾਲ ਕੰਮ ਧੰਦਾ ਵੀ ਕਰੀ ਜਾਵਾਂਗੇ ਤੇ ਆਪਣੇ ਪਰਮੇਸ਼ਰ ਨੂੰ ਵੀ ਖੁਸ਼ ਰੱਖ ਸਕਦੇ ਹਾਂ। ਜਿਵੇਂ ਕੋਈ ਵੀ ਕੰਮ ਕਰਦੇ ਹਾਂ ਤੇ ਪਿਆਰਿਓ, ਮਨ ਦੇ ਵਿੱਚ, ਹਿਰਦੇ ਦੇ ਵਿੱਚ ਸਿਮਰਨ ਵਾਹਿਗੁਰੂ ਦਾ ਸ਼ੁਰੂ ਕਰ ਲਈਏ ਤੇ ਕਤਈ ਇਹ ਨਹੀਂ ਹੋ ਸਕਦਾ ਕਿ ਗੁਰੂ ਦੇ ਨਾਲ ਸਾਡੀ ਯਾਦ ਨਾ ਬਣਵੇ। ਫਿਰ ਸੁੱਤਿਆਂ, ਬੈਠਿਆਂ, ਜਾਗਦਿਆਂ ਹਰ ਵੇਲੇ ਪਰਮਾਤਮਾ ਨਾਲ ਸਾਡੀ ਸਾਂਝ ਪੈ ਸਕਦੀ ਹੈ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਇਹ ਸਤਿਗੁਰੂ ਦੀ ਕਿਰਪਾ ਦੇ ਨਾਲ ਪਿਆਰਿਓ, ਅਸੀਂ ਜਿਤਨੀ ਕਾਇਨਾਤ ਹਾਂ ਨਾ, 84 ਲੱਖ ਜੂਨ ਜਿਤਨੀ ਵੀ ਹੈ, ਇਹ ਸਾਰੀ ਪਿਆਰਿਓ ਇੱਕ ਇਕੱਲਾ ਪ੍ਰਮਾਤਮਾ ਮਰਦ ਪ੍ਰਧਾਨ ਹੈ, ਅਸੀਂ ਇਸਤਰੀ ਰੂਪ ਵਿੱਚ ਸਾਰੇ ਆਉਣੇ ਹਾਂ। ਇਸ ਕਰਕੇ ਸਤਿਗੁਰੂ ਨੇ ਸਖੀ ਲਿਖਿਆ ਹੈ ਹਰ ਇੱਕ ਵਾਸਤੇ। ਮਿਲ ਮਿਲ ਸਖੀ, ਐ ਪਿਆਰਿਓ, ਗੁਰਮੁਖ ਜਨੋ, ਸਾਧ ਸੰਗਤ ਵਿੱਚ ਮਿਲ ਕੇ ਗੁਣ ਕਹੋ ਮੇਰੇ ਪ੍ਰਭ ਕੇ, ਉਸ ਪਰਮਾਤਮਾ ਦੇ ਗੁਣ ਗਾਵੋ। ਲੈ ਸਤਿਗੁਰ ਕੀ ਮਤ ਧੀਰ, ਮਨ ਦੇ ਵਿੱਚ ਸਤਿਗੁਰੂ ਦੀ ਮਤ ਲੈ ਕੇ, ਉਹਦੀ ਧੀਰਜ ਲੈ ਕੇ ਪਰਮੇਸ਼ਰ ਦੇ ਹਰ ਵੇਲੇ ਗੁਣ ਗਾਉਣੇ ਨੇ, ਹਰ ਵੇਲੇ ਪਰਮੇਸ਼ਰ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਹੈ, ਤਾਂ ਹੀ ਜਾ ਕੇ ਪਰਮੇਸ਼ਰ ਦੀ ਕਿਰਪਾ ਸਾਡੇ ਤੇ ਹੋ ਸਕਦੀ ਹੈ ਪਿਆਰਿਓ। ਜਨ ਨਾਨਕ ਕੀ ਹਰਿ ਆਸ ਪੁਜਾਵੋ, ਹਰ ਦਰਸ਼ਨ ਸ਼ਾਂਤ ਸਰੀਰ।
ਤੇ ਫਿਰ ਅਰਦਾਸ ਬੇਨਤੀ ਬਬੀਹੇ ਵਾਲੀ,
ਪਪੀਹੇ ਵਾਲੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਰਦੇ ਨੇ, ਐ ਅਕਾਲ ਪੁਰਖ ਪਰਮਾਤਮਾ, ਮੇਰੀ ਆਸ ਪੂਰੀ ਕਰ ਦੇ, ਮੇਰੀ ਆਸ ਪੁਜਾ ਦੇ। ਕੀ ਕਹਿੰਦੇ ਨੇ? ਕਹਿੰਦੇ ਨੇ ਕਿ ਦਰਸ਼ਨ ਬਖਸ਼ਿਸ਼ ਕਰਕੇ ਹਿਰਦੇ ਨੂੰ ਸ਼ਾਂਤ ਕਰ ਦੇ, ਸਰੀਰ ਨੂੰ ਸ਼ਾਂਤ ਕਰ ਦੇ। ਸਰੀਰ, ਹਿਰਦਾ, ਮਨ, ਇਹ ਸਾਰਾ ਤੇਰੇ ਅਰਪਣ ਕੀਤਾ, ਇਹ ਤੇਰੇ ਨਾਲ ਮੈਂ ਜੁੜ ਗਿਆ ਤੇ ਮੇਰੇ ਸਰੀਰ ਨੂੰ, ਮਨ ਨੂੰ ਸ਼ਾਂਤ ਕਰਕੇ ਆਪਣੇ ਨਾਲ ਜੋੜ ਲੈ, ਤਾਂ ਕਿ ਬਬੀਹੇ ਵਾਂਗੂ ਮੈਂ ਵੀ ਇੱਕ ਬੂੰਦ ਦੇ ਨਾਲ ਸ਼ਾਂਤ ਹੋ ਕੇ ਮਨ ਨੂੰ ਆਪ ਜੀ ਦੀ ਭਗਤੀ ਕਰਾਂ, ਆਪ ਜੀ ਦੇ ਨਾਲ ਜੁੜ ਸਕਾਂ, ਆਪ ਜੀ ਦੀ ਭਗਤੀ ਵਿੱਚ ਸਦਾ ਸਜਦਾ ਕਰਾਂ, ਹਰ ਵੇਲੇ ਜੁੜਿਆ ਰਵਾਂ, ਤਾਂ ਕਿ ਮੇਰਾ ਇੱਥੇ ਆਉਣ ਦਾ ਅਸਲ ਮਕਸਦ ਜਿਹੜਾ ਹੈ ਉਹ ਸਫਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।